ਦੋ ਮਹੀਨੇ ਕੀ ਮੇਰੇ ਪੁੱਤ ਦੇ ਵਿਆਹ ਹੋਏ ਨੂੰ ਹੋਏ ਸੀ। ਮੈਂ ਹੁਣ ਜਿਹੜੀ ਮੇਰੀ ਧੀ ਨੂੰਹ ਆ, ਉਹਨੂੰ ਮੈਂ ਕੀ ਆਖਾਂ?
ਕਣਕ ਨੂੰ ਅੱਗ ਲੱਗੀ ਸੀ, ਅੱਗ ਬੁਝਾਉਣ ਚਲਾ ਗਿਆ। ਇਸ ਦੌਰਾਨ ਹਵਾ ਬਹੁਤ ਤੇਜ਼ ਚੱਲ ਰਹੀ ਸੀ। ਹਵਾ ਤੇਜ਼ ਚੱਲਣ ਕਾਰਨ ਹਵਾ ਦਾ ਰੁੱਖ ਬਦਲ ਗਿਆ, ਜਿਸ ਕਾਰਨ ਅੱਗ ਦੀ ਲਪੇਟ 'ਚ ਆ ਗਿਆ। ਉਸ ਤੋਂ ਬਾਅਦ
ਸ਼ਰਾਬ ਨਾਲ ਜਿਹੜੇ ਮਰੇ ਆ, ਭਗਵੰਤ ਮਾਨ ਸਾਹਿਬ ਨੇ ਉਹਨਾਂ ਨੂੰ ਦਸ ਲੱਖ ਰੁਪਈਆ ਨੌਕਰੀ ਦਾ ਐਲਾਨ ਤੁਰੰਤ ਕਰ ਦਿੱਤਾ, ਜਦੋਂ ਕਿ ਜਿਹੜੇ ਸ਼ਰਾਬ ਨਾਲ ਮਰੇ ਆ। ਜਿਹੜਾ ਇੱਕ ਬੰਦਾ ਕਿਸਾਨ ਦੀ ਅੱਗ ਬੁਝਾਉਣ ਵਾਸਤੇ ਗਿਆ, ਖੇਤ ਨੂੰ ਲੱਗੀ ਦੀ ਅਨਾਜ ਨੂੰ ਬਚਾਉਣ ਵਾਸਤੇ ਗਿਆ, ਉਹਦੇ ਵਾਸਤੇ ਕੋਈ ਐਲਾਨ ਨਹੀਂ ਕੀਤਾ।
ਮੇਰਾ ਪੁੱਤ ਟੈਨਸ਼ਨਾਂ ਨੇ ਲੈ ਲਿਆ ਵੀ ਮੇਰਾ ਮਾਂ ਪਿਓ ਮੇਰਾ ਇਲਾਜ ਕਿਵੇਂ ਕਰਵਾਉਣਗੇ।
ਫਾਇਰ ਫੀਟਰ ਹੋਣ ਦੇ, ਫਾਈਟਰ ਹੋਣ ਦੇ ਨਾਤੇ ਅੱਗੇ ਸੀ। ਉਹ ਜਦੋਂ ਅੱਗ ਦਾ ਰੁੱਖ ਜ਼ਿਆਦਾ ਹੋ ਗਿਆ ਤਾਂ ਫਿਰ ਅੱਗ ਸਾਰੇ ਅੱਗ ਹੀ ਅੱਗ ਹੋ ਗਈ, ਚਾਰ ਧੂੰਆਂ ਹੋ ਗਿਆ ਅਤੇ ਇਹ ਆਪਣੇ ਉਹ ਪਾਈਪ ਦੇ ਵਿੱਚ ਅਤੇ ਆਪਣੇ ਆਪ 'ਚ ਹੀ ਉਲਝ ਗਿਆ। ਭੱਜਣ ਦੀ ਵੀ ਕੋਸ਼ਿਸ਼ ਕਰੀ, ਡਿੱਗਿਆ, ਫੇਰ ਉੱਠਿਆ, ਫੇਰ ਭੱਜਿਆ, ਪਰ ਅੱਗ ਹੀ ਇੰਨੀ ਤੇਜ਼ ਹੋ ਗਈ ਕਿ ਉਹਨੇ ਉਹਨੂੰ ਭੱਜਣ ਦਾ ਅਤੇ ਜਾਣ ਦਾ ਟਾਈਮ ਹੀ ਉਹਦੀ ਦਸ ਹਜ਼ਾਰ ਰੁਪਈਆ ਉਹਦੀ ਸੈਲਰੀ ਸੀ, ਜਿਹਦੇ 'ਚ ਉਹ ਸਬਰ ਸੀਗਾ ਵੀ ਚਲੋ ਕਦੇ ਨਾ ਕਦੇ ਕਦੇ ਨਾ ਕਦੇ ਤਾਂ ਪੱਕਾ ਹੋ ਜਾਊਗਾ ਕੁਛ ਨਾ, ਪਰ ਕੁਛ ਹੋਰ ਹੋ ਗਿਆ। ਜਿਹੜੇ ਜਿਹੜੇ ਸੁਪਨੇ ਸੀਗੇ ਸਾਰੇ ਪਰਿਵਾਰ ਦੇ ਵੀ ਅਤੇ ਬੱਚੇ ਦੇ ਵੀ। ਹੁੰਦਾ ਵੀ ਇਹਨਾਂ ਦਾ ਸੰਸਕਾਰ ਹੋ ਜਾਵੇ, ਇੱਕ ਵਾਰੀ ਭੋਗ ਪੈ ਜਾਵੇ, ਬਸ। ਇੱਥੋਂ ਤੱਕ ਜਿਹੜੇ ਲੀਡਰ ਬੰਦੇ ਆ, ਇਹਨਾਂ ਦਾ ਸਰਕਾਰ ਦਾ ਤਾਂ ਮਕਸਦ ਇਹੀ ਹੁੰਦਾ, ਕੱਚੇ ਮੁਲਾਜ਼ਮ ਨੂੰ ਕੋਈ ਨਹੀਂ ਪੁੱਛਦਾ।
ਸਾਡੇ ਕੋਲੇ ਕੀ ਹੈ ਇਸ ਟਾਈਮ? ਜੋ ਸਾਡਾ ਸੀਗਾ ਗਿਆ। ਦੁੱਖ ਆ ਸਾਨੂੰ ਇਸ ਗੱਲ ਦਾ ਬਹੁਤ, ਜੋ ਸਾਡੇ ਵੱ ਭਰਾ ਨੂੰ ਘਾਟਾ ਪਿਆ।
ਸਤਿ ਸ਼੍ਰੀ ਅਕਾਲ, ਤੁਸੀਂ ਜੁੜੇ ਹੋ ਮਿੱਟੀ ਦੇ ਨਾਲ, ਮੈਂ ਹਾਂ ਕੁੰਵਰਜੋਤ ਸਿੰਘ। ਬੀਤੇ ਦਿਨਾਂ ਦੇ ਵਿੱਚ ਇੱਕ ਬਹੁਤ ਹੀ ਦੁਖਦਾਈ ਖਬਰ ਆਈ। ਗਗਨਦੀਪ ਸਿੰਘ ਇੱਕ ਨੌਜਵਾਨ ਜਿਸ ਦਾ ਦੋ ਮਹੀਨੇ ਪਹਿਲਾਂ ਵਿਆਹ ਹੁੰਦਾ, ਫਾਇਰਮੈਨ ਹੁੰਦਾ ਤੇ ਫਾਇਰਮੈਨ ਨੂੰ ਇਹ ਲੱਗਦਾ ਹੁੰਦਾ ਵੀ ਜਲਦੀ ਹੀ ਉਸ ਦੀ ਨੌਕਰੀ ਜਿਹੜੀ ਹੈ ਉਹ ਪੱਕੀ ਵੀ ਹੋ ਜਾਏਗੀ, ਪਰ ਕਿਸਾਨਾਂ ਦੀ ਫਸਲਾਂ ਬਚਾਉਂਦੇ ਬਚਾਉਂਦੇ ਉਹ ਝੁਲਸ ਜਾਂਦਾ। ਉਹ ਡਿਊਟੀ ਤੇ ਆਪਣੀ ਜਾਨ ਜਿਹੜੀ ਆ ਉਹ ਜੋਖਿਮ ਦੇ ਵਿੱਚ ਪਹਿਲਾਂ ਤਾਂ ਪਾਉਂਦਾ ਡਿਊਟੀ ਦੌਰਾਨ, ਕਿਉਂਕਿ ਕਿਸਾਨਾਂ ਦੀਆਂ ਫਸਲਾਂ ਬਚਾਉਣੀਆਂ ਉਹਨੂੰ ਲੱਗਿਆ ਵੀ ਸਭ ਤੋਂ ਜ਼ਿਆਦਾ ਜ਼ਰੂਰੀ ਆ ਅਤੇ ਉਸ ਦੀ ਡਿਊਟੀ ਆ, ਪਰ ਉਸ ਦੇ ਵਿੱਚ ਹੀ ਝੁਲਸ ਜਾਂਦਾ ਅਤੇ ਉਸ ਦੀ ਮੌਤ ਹੋ ਜਾਂਦੀ ਆ। ਸਭ ਤੋਂ ਵੱਡੀ ਗੱਲ ਹੈ, ਦਸ ਬਾਰਾਂ ਹਜ਼ਾਰ ਕਮਾਉਣ ਵਾਲਾ ਇਹ ਨੌਜਵਾਨ ਦਾ ਜਿਗਰਾ ਕਿੰਨਾ ਵੱਡਾ ਹੋਏਗਾ, ਜਿਹੜਾ ਉਸ ਸਮੇਂ ਇਸ ਅੱਗ ਦੇ ਵਿੱਚ ਜਿਹੜੇ ਫਸਲਾਂ ਬਚਾਉਣ ਵਾਸਤੇ ਚਲਾ ਗਿਆ। ਪਰ ਸਵਾਲ ਇਹ ਉੱਠਦਾ ਵੀ ਅੱਜ ਪਰਿਵਾਰ ਦੇ ਕਿਸ ਤਰੀਕੇ ਦੇ ਹਾਲਾਤ ਆ, ਜਿਸ ਦੇ ਸੁਪਨੇ ਵੱਡੇ ਸੀ, ਜਿਸ ਦਾ ਵਿਆਹ ਦੋ ਮਹੀਨੇ ਪਹਿਲਾਂ ਹੋਇਆ ਸੀ। ਹੁਣ ਉਸਦੇ ਮਾਤਾ ਪਿਤਾ ਮੇਰੇ ਨਾਲ ਮੌਜੂਦ ਆ, ਪਰਿਵਾਰ ਮੇਰੇ ਨਾਲ ਮੌਜੂਦ ਆ। ਗੱਲਬਾਤ ਕਰਨ ਦੇ ਆ ਕਰਦੇ ਆ ਵੀ ਅਸਲ ਦੇ ਵਿੱਚ ਘਟਨਾ ਵਾਪਰੀ ਕਿਸ ਤਰੀਕੇ ਨਾਲ, ਹੋਇਆ ਕੀ, ਕਿਉਂਕਿ ਮੈਂ ਕਹਾਂਗਾ ਵੀ ਜਿਸ ਹਿਸਾਬ ਨਾਲ ਉਹ ਡਿਊਟੀ ਦੇ ਦੌਰਾਨ ਹੋਇਆ ਸਭ ਕੁਝ, ਤਾਂ ਉਹ ਕਿਸੇ ਸ਼ਹੀਦ ਤੋਂ ਜ਼ਰੂਰ ਘੱਟ ਨਹੀਂ ਹੈ। ਤਾਂ ਹੁਣ ਗੱਲਬਾਤ ਕਰਦੇ ਹਾਂ ਪਰਿਵਾਰ ਦੇ ਨਾਲ, ਹੋਇਆ ਕੀ ਗਗਨਦੀਪ ਦੇ ਨਾਲ, ਕਿੱਥੇ ਇਹ ਸਾਰੀ ਘਟਨਾ ਵਾਪਰਦੀ ਹੈ, ਕੀ ਹੁੰਦਾ ਇਸ ਦੇ ਬਾਰੇ ਜ਼ਰੂਰ ਸਭ ਤੋਂ ਪਹਿਲਾਂ ਤਾਂ ਮੈਂ ਕਹਾਂਗਾ ਉਹ ਜਾਣਕਾਰੀ ਜ਼ਰੂਰ ਦਿਓ।
ਇਹ ਜੀ ਮੈਂ ਮਹਿਮਿਆਣਾ ਪਿੰਡ ਮੋਗੇ ਕੋਲੇ, ਉੱਥੇ ਡਿਊਟੀ ਸੀ ਇਹਦੀ ਮੋਗੇ, ਅਤੇ ਕਣਕ ਨੂੰ ਅੱਗ ਲੱਗੀ ਸੀ, ਅੱਗ ਬੁਝਾਉਣ ਚਲਾ ਗਿਆ। ਇਸ ਦੌਰਾਨ ਹਵਾ ਬਹੁਤ ਤੇਜ਼ ਚੱਲ ਰਹੀ ਸੀ। ਹਵਾ ਤੇਜ਼ ਚੱਲਣ ਕਾਰਨ ਹਵਾ ਦਾ ਰੁੱਖ ਬਦਲ ਗਿਆ, ਜਿਸ ਕਾਰਨ ਅੱਗ ਦੀ ਲਪੇਟ 'ਚ ਆ ਗਿਆ। ਉਸ ਤੋਂ ਬਾਅਦ ਇਹਨੂੰ ਮੋਗੇ ਹਸਪਤਾਲ 'ਚ ਲੈ ਕੇ ਗਏ। ਉਸ ਤੋਂ ਬਾਅਦ ਚੌਵੀ ਤਰੀਕ ਨੂੰ ਰੈਫਰ ਕਰਤਾ ਉਹਨਾਂ ਨੇ ਲੁਧਿਆਣਾ ਡੀ ਐਮ ਸੀ। ਉਸ ਤੋਂ ਬਾਅਦ
ਇਸ ਸਮੇਂ ਦੇ ਵਿੱਚ
ਤੇਈ ਤਰੀਕ ਨੂੰ ਉਸਦੀ ਬਸ ਮੌਤ।
ਤੇਈ, ਪਿਛਲੀ ਤੇਈ
ਹਾਂਜੀ,
ਤੇਈ ਤਰੀਕ ਨੂੰ ਮੌਤ। ਹੁਣ ਤੱਕ ਕਿਸੇ ਨੇ ਹੱਥ ਪੱਲਾ ਫੜਿਆ, ਦੁੱਖ ਸਾਂਝਾ ਕਰਨ ਆਇਆ?
ਦੁੱਖ ਸਾਂਝਾ ਕਰਦੇ ਆ ਜੀ ਬਸ। ਸਰਕਾਰ ਵੱਲੋਂ ਕੋਈ ਨਹੀਂ ਸਾਨੂੰ ਐਲਾਨ ਹੋਇਆ ਵੀ ਤੁਹਾਨੂੰ ਵਿਆਹ 'ਚ ਦੇ ਦੇ ਕੇ ਜਾਵਾਂ ਕੁਛ ਜਾਂ ਕੋਈ ਕਿੰਨੀ ਵੀ ਰਾਸ਼ੀ ਦੇ ਕੇ ਜਾਵਾਂ, ਕੋਈ ਐਲਾਨ ਨਹੀਂ ਸਰਕਾਰ ਵੱਲੋਂ।
ਗਗਨਦੀਪ ਗੱਲਾਂ ਤਾਂ ਬੜੀਆਂ ਕਰਦਾ ਹੋਣਾ, ਕਹਿੰਦਾ ਹੋਣਾ ਪੱਕੇ ਹੋ ਜਾਂਗੇ, ਸੁਪਨੇ ਬੜੇ ਵੱਡੇ ਹੋਣੇ ਆ, ਮੈਂ ਪੱਕਾ ਹੋ ਗਿਆ, ਮੈਂ ਕਰੂੰਗਾ, ਮੈਂ ਉਹ ਕਰੂੰਗਾ। ਵਿਆਹ ਦੋ ਮਹੀਨੇ ਪਹਿਲਾਂ ਹੋਇਆ ਸੀ, ਹੋਰ ਵੀ ਬੜੇ ਵੱਡੇ ਵੱਡੇ ਸੁਪਨੇ ਹੁੰਦੇ ਆ।
ਬਿਲਕੁਲ ਜੀ, ਬੜੇ ਸੁਪਨੇ ਸੀ। ਇਹਦਾ ਪਤਾ ਹੀ ਹੈ ਜੀ, ਬੱਚਿਆਂ ਨੂੰ ਹੁੰਦਾ ਹੀ ਆ ਵੀ ਵੀ ਇਸ ਤਰ੍ਹਾਂ ਕਰਾਂਗੇ, ਇਸ ਤਰ੍ਹਾਂ ਕਰਾਂਗੇ ਕਮਾਈ ਕਰਕੇ।
ਤੁਸੀਂ ਕਈ ਵਾਰੀ ਕਦੇ ਕਿਹਾ ਨਹੀਂ ਵੀ ਤੇਰੀ ਜੋਬ ਜਿਹੜੀ ਹੈ ਉਹ ਬੜੀ ਵੀ ਇਸ ਤਰੀਕੇ ਨਾਲ ਵੀ ਤੈਨੂੰ ਅੱਗ ਨਾਲ ਹੀ ਅੱਗ ਹੀ ਬੁਝਾਉਣੀ ਪੈਂਦੀ ਹੈ ਅਤੇ ਜੋਬ ਤੇਰੀ ਜਿਹੜੀ ਹੈ ਉਹ ਕਾਫੀ ਖਤਰੇ ਵਾਲੀ ਹੈ, ਕਦੇ ਇਸ ਰਿਲੇਟਡ ਗੱਲ ਹੋਈ ਸੀ?
ਨਹੀਂ ਜੀ, ਇਸ ਤਰ੍ਹਾਂ ਨਹੀਂ ਕੋਈ ਗੱਲ ਹੋਈ। ਬਸ ਆਪਦਾ ਉਹ ਲਗਨ ਨਾਲ ਹੀ ਜਾਂਦਾ ਸੀਗਾ ਅਤੇ ਬਸ ਡਿਊਟੀ ਡਿਊਟੀ ਸਮਝਦਾ ਸੀ, ਡਿਊਟੀ 'ਤੇ ਜਾਣਾ ਮੈਂ ਡਿਊਟੀ 'ਤੇ ਬਸ, ਇਸ ਤਰ੍ਹਾਂ ਨਹੀਂ ਉਹ ਕਿਤੇ ਵੀ।
ਇਹ ਕਿਸ ਹੋਇਆ ਕਿਸ ਤਰੀਕ ਹੈ, ਇਸ ਦੇ ਬਾਰੇ ਮੈਨੂੰ ਪਤਾ ਪਰਿਵਾਰ ਜਾਣਕਾਰੀ ਪਰਿਵਾਰ ਤੋਂ ਲੈਣੀ ਥੋੜ੍ਹੀ ਜਿਹੀ ਔਖੀ ਹੋ ਜਾਂਦੀ ਹੈ। ਕਿਸ ਤਰੀਕ ਨੂੰ ਹੋਇਆ ਸਭ ਕੁਝ?
ਇਹ ਜੀ ਤੇਈ ਤਰੀਕ ਨੂੰ ਮਹਿਮੇ ਵਾਲਾ ਪਿੰਡ ਹੈ ਜੀ ਮੋਗੇ ਦੇ ਕੋਲੇ, ਉੱਥੇ ਅੱਗ ਬੁਝਾਉਣ ਵਾਸਤੇ ਗਏ ਸੀ ਸ਼ਾਮ ਨੂੰ। ਮੇਅਰ ਸਾਹਿਬ ਦੇ ਹੁਕਮਾਂ ਦੇ ਕਹਿਣ 'ਤੇ ਗਏ ਸੀ। ਅੱਗ ਬੁਝਾਉਂਦੇ ਸਮੇਂ ਹਵਾ ਦਾ ਕੋਈ ਉਹਨਾਂ ਦੇ ਦੱਸਣ ਮੁਤਾਬਕ, ਕਿਉਂਕਿ ਅਸੀਂ ਤਾਂ ਸਾਨੂੰ ਤਾਂ ਬਾਅਦ ਬਾਅਦ ਦੇ ਵਿੱਚ ਪਤਾ ਲੱਗਦਾ ਹੈ, ਜਿਹੜੇ ਉਹਨਾਂ ਦੇ ਨਾਲ ਸਾਥੀ ਸੀਗੇ, ਉਹਨਾਂ ਦੇ ਕਰਮਚਾਰੀ, ਉਹਨਾਂ ਦੇ ਦੱਸਣ ਮੁਤਾਬਕ ਆ ਵੀ ਹਵਾ ਦਾ ਜਿਹੜਾ ਰੁੱਖ ਆ ਇੱਕਦਮ ਬਦਲ ਗਿਆ, ਕਿਉਂਕਿ ਫਾਇਰ ਫੀਟਰ ਹੋਣ ਦੇ ਫਾਈਟਰ ਹੋਣ ਦੇ ਨਾਤੇ ਅੱਗੇ ਸੀ। ਅਤੇ ਉਹ ਜਦੋਂ ਅੱਗ ਦਾ ਰੁੱਖ ਜ਼ਿਆਦਾ ਹੋ ਗਿਆ ਤਾਂ ਫਿਰ ਅੱਗ ਸਾਰੇ ਅੱਗ ਹੀ ਅੱਗ ਹੋ ਗਈ ਚਾਰ ਚੁਫੇਰੇ, ਧੂੰਆਂ ਹੋ ਗਿਆ ਅਤੇ ਇਹ ਆਪਣੇ ਉਹ ਪਾਈਪ ਦੇ ਵਿੱਚ ਅਤੇ ਆਪਣੇ ਆਪ 'ਚ ਹੀ ਉਲਝ ਗਿਆ। ਭੱਜਣ ਦੀ ਵੀ ਕੋਸ਼ਿਸ਼ ਕਰੀ, ਡਿੱਗਿਆ, ਫੇਰ ਉੱਠਿਆ, ਫੇਰ ਭੱਜਿਆ, ਪਰ ਅੱਗ ਹੀ ਇੰਨੀ ਤੇਜ਼ ਹੋ ਗਈ ਕਿ ਉਹਨੇ ਉਹਨੂੰ ਭੱਜਣ ਦਾ ਅਤੇ ਜਾਣ ਦਾ ਟਾਈਮ ਹੀ ਨਹੀਂ।
ਇਹਨਾਂ ਨੂੰ ਇਹਨਾਂ ਨੂੰ ਕੋਈ ਸੇਫਟੀ ਕਿੱਟ ਵਗੈਰਾ ਉਹ ਨਹੀਂ ਦਿੱਤੀ ਗਈ?
ਨਹੀਂ ਜੀ, ਉਹ ਨਹੀਂ ਸੀ ਦਿੱਤੀ ਜੀ ਇਹਨਾਂ ਕੋਲੇ। ਉਸ ਟਾਈਮ 'ਤੇ ਇਹ ਵਿਦਆਊਟ ਯੂਨੀਫਾਰਮ ਹੀ ਗਿਆ ਸੀ, ਅੱਗ ਬੁਝਾਉਂਦਾ ਸੀ। ਨਾਲ ਉਹਨਾਂ ਸਾਥੀਆਂ ਦੇ ਪਹਿਲਾਂ ਇੱਕ ਗੱਡੀ ਗਈ ਸੀ, ਉਸ ਤੋਂ ਬਾਅਦ ਦੂਜੀ ਗੱਡੀ, ਦੂ ਦੂਸਰੀ ਗੱਡੀ ਦੇ ਨਾਲ ਇਹ ਗਿਆ ਸੀ। ਅਤੇ ਬਸ ਉਹ ਅੱਗ ਹੀ ਇੰਨੀ ਤੇਜ਼ ਹੋ ਗਈ ਕਿ ਉਹ ਤੋਂ ਭੱਜਣ ਨਹੀਂ ਦਿੱਤਾ ਗਿਆ ਅੱਗ ਨੇ ਅਤੇ ਜ਼ਿਆਦਾ ਝੁਲਸਿਆ ਗਿਆ। ਸੱਤਰ ਪਰਸੈਂਟ ਉਹਦੀ ਜਾਣੀ ਅੱਗ ਦੇ ਨਾਲ ਉਹ ਝੁਲਸਿਆ ਗਿਆ ਸੀ।
ਜੀ ਗੱਲ ਤਾਂ ਇਹ ਵੈ ਵੀ ਜਦੋਂ ਉਹਨਾਂ ਨੂੰ ਨੌਕਰੀ ਲੱਗੀ ਹੋਣੀ ਹੈ ਸਰਕਾਰੀ ਤਾਂ ਪਰਿਵਾਰ ਖੁਸ਼ ਬੜਾ ਹੋਇਆ ਹੋਣਾ।
ਹਾਂਜੀ,
ਮੈਂ ਕਿਹਾ ਜਦੋਂ ਸਰਕਾਰੀ ਨੌਕਰੀ ਲੱਗੀ ਹੋਣੀ ਹੈ ਤਾਂ ਪਰਿਵਾਰ ਨੂੰ ਖੁਸ਼ੀ ਵੀ ਹੋਣੀ ਹੈ।
ਖੁਸ਼ੀ ਤਾਂ ਸੀਗੀ ਜੀ ਉਦੋਂ।
ਪੱਕਾ ਹੁੰਦਾ ਅਤੇ ਭੱਤੇ ਸਭ ਕੁਛ ਮਿਲਦਾ, ਅਤੇ ਹੁਣ ਤਾਂ ਕੁਛ ਵੀ ਨਹੀਂ।
ਖੁਸ਼ੀ ਤਾਂ ਸੀਗੀ ਜੀ, ਖੁਸ਼ੀ ਤਾਂ ਪਰਿਵਾਰ ਨੂੰ ਵੀ ਸੀਗੀ, ਉਹਨੂੰ ਵੀ, ਸਾਨੂੰ ਵੀ ਸੀ। ਪਹਿਲਾਂ ਕੰਮ ਕਰ ਰਿਹਾ ਸੀ, ਆਪਦਾ ਜੋਬ ਕਰਦਾ ਸੀ, ਕਿਉਂਕਿ ਅਸੀਂ ਗਰੀਬ ਪਰਿਵਾਰ, ਇੱਕ ਇੱਕ ਕਿਰਤੀ ਕਿਸਾਨ ਹੈਗੇ ਹਾਂ, ਮਜ਼ਦੂਰ ਪਰਿਵਾਰਾਂ 'ਚੋਂ ਹੀ ਹਾਂ ਅਸੀਂ, ਰਾਮਗੜ੍ਹੀਆ ਜਾਤੀ ਨਾਲ ਸੰਬੰਧ ਰੱਖਦੇ ਹਾਂ। ਉਹ ਵਧੀਆ ਕਾਰਪੈਂਟਰ ਸੀਗਾ, ਲੱਕੜ ਦਾ ਕੰਮ ਕਰਦਾ ਸੀ। ਪਰ ਉਹਨੂੰ ਇਉਂ ਹੋ ਗਿਆ ਵੀ ਚਲੋ ਸਾਨੂੰ ਵੀ ਹੋ ਜਾਂਦਾ, ਸਭ ਨੂੰ ਹੁੰਦਾ ਵੀ ਇੱਕ ਨੌਕਰੀ ਮਿਲ ਜੇ, ਨੌਕਰੀ ਪਿੱਛੇ ਹਰ ਬੰਦਾ ਜਾਂਦਾ। ਚਲੋ ਕੁਛ ਸਮਾਂ ਲੰਘੂਗਾ, ਪੱਕਾ ਹੋ ਜੂ। ਬਹੁਤ ਵੱਡੇ ਸੁਪਨੇ ਹੁੰਦੇ ਆ, ਬੱਚਿਆਂ ਦੇ ਵੀ ਹੁੰਦੇ ਆ, ਪਰਿਵਾਰ ਦੇ ਵੀ ਹੁੰਦੇ ਆ। ਅਤੇ ਪਰ ਜਦੋਂ ਉਹ ਢਾਈ ਕੁ ਸਾਲ ਤੋਂ ਉਹ ਕੰਮ ਕਰ ਰਿਹਾ ਸੀਗਾ, ਉਹਦੀ ਦਸ ਹਜ਼ਾਰ ਰੁਪਈਆ ਉਹਦੀ ਸੈਲਰੀ ਸੀ, ਜਿਹਦੇ 'ਚ ਉਹ ਸਬਰ ਸੀਗਾ ਵੀ ਚਲੋ ਕਦੇ ਨਾ ਕਦੇ, ਕਦੇ ਨਾ ਕਦੇ ਤਾਂ ਪੱਕਾ ਹੋ ਜਾਊਗਾ ਕੁਛ ਨਾ, ਪਰ ਕੁਛ ਹੋਰ ਹੋ ਗਿਆ। ਜਿਹੜੇ ਜਿਹੜੇ ਸੁਪਨੇ ਸੀਗੇ ਸਾਰੇ ਪਰਿਵਾਰ ਦੇ ਵੀ ਅਤੇ ਬੱਚੇ ਦੇ ਵੀ, ਸਭ ਚੂਰ ਹੋ ਗਏ।
ਤਨਖਾਹ ਕਿੰਨੀ ਸੀ?
ਦਸ ਹਜ਼ਾਰ ਰੁਪਈਆ ਸੀਗਾ ਜੀ।
ਦਸ ਹਜ਼ਾਰ ਰੁਪਈਏ ਦੇ ਵਿੱਚ ਦੇਖ ਲਓ ਤੁਸੀਂ ਆਪਣਾ, ਉਹਨਾਂ ਨੇ ਸਾਰਾ ਕੋਈ ਡੀ ਏ ਟੀ ਏ, ਕੋਈ ਭੱਤਾ, ਕੋਈ ਕੁਛ ਨਹੀਂ ਮਿਲਦਾ ਸੀ। ਸਿਰਫ ਇੱਕ ਦਸ ਹਜ਼ਾਰ ਰੁਪਈਆ ਸੈਲਰੀ ਸੈਲਰੀ ਸੀ, ਉਹਦੇ 'ਤੇ ਉਹ ਗੁਜ਼ਾਰਾ ਕਰ ਰਿਹਾ ਸੀ।
ਦਸ ਹਜ਼ਾਰ ਮਹੀਨੇ
ਇੱਕ ਆਸ ਰੱਖ ਕੇ ਸੀਗਾ ਵੀ ਕਦੇ ਨਾ ਕਦੇ ਚਲੋ ਪੱਕੇ ਹੋ ਜਾਂਗੇ ਅਤੇ ਆਪਣੀ ਜਿਹੜੀ ਹੈ ਸੈਲਰੀ ਵੱਧ ਜੂ, ਸਭ ਕੁਛ ਹੋ ਜੂਗਾ, ਫਿਰ ਤਾਂ ਇੱਕ ਸਰਕਾਰ ਦਾ ਸਿਪਾਹੀ ਹੋ ਜੂਗਾ। ਹੁਣ ਤਾਂ ਹੁਣ ਵੀ ਸੀਗਾ, ਇਹ ਮੁਲਾਜ਼ਮ ਤਾਂ ਸੀਗਾ ਹੀ।
ਮੁਲਾਜ਼ਮ ਤਾਂ ਸੀਗਾ।
ਹਾਂਜੀ, ਅਤੇ ਪਰ ਉਸ ਤਰ੍ਹਾਂ ਕਰਕੇ ਵੀ ਉਹਨੂੰ ਮਿਲ ਇੱਕ ਤਾਂ ਸੈਲਰੀ ਤੋਂ ਬਿਨਾਂ ਹੋਰ ਕੁਛ ਨਹੀਂ ਸੀ ਮਿਲਦਾ। ਅਤੇ ਇੱਕ ਕਿਸਾਨਾਂ ਦੀ ਜਿਹੜੀ ਆ ਨਾਲ ਅੱਗ ਆ ਜਿਹੜੀ, ਉਹ ਕਿਸਾਨ ਦੇ ਖੇਤ ਨੂੰ ਅੱਗ ਲੱਗੀ ਸੀ, ਕੋਈ ਨਿੱਜੀ ਨਹੀਂ ਸੀ ਵੀ ਆਪਣਾ ਕੋਈ ਨਿੱਜੀ ਕਾਰਨ ਵਾਸਤੇ ਗਿਆ ਸੀ, ਉਹ ਕਿਸਾਨ ਦੇ ਖੇਤ ਨੂੰ ਅੱਗ ਨੂੰ ਬੁਝਾਉਣ ਵਾਸਤੇ ਗਿਆ ਸੀ।
ਦਸ ਹਜ਼ਾਰ
ਆਪਣੀ ਜਾਨ ਨੂੰ ਜੋਖਮ ਦੇ ਵਿੱਚ ਪਾ ਕੇ ਅਤੇ ਉਹ ਖੇਤ ਨੂੰ ਲੱਗੀ ਅੱਗ ਬੁਝਾਉਣ ਵਾਸਤੇ ਗਿਆ, ਅਤੇ ਪਰ ਉੱਥੇ ਜਾ ਕੇ ਜਿਹੜਾ ਭਾਣਾ ਵਰਤ ਗਿਆ, ਉਹ ਸਭ ਦੇ ਸਾਹਮਣੇ ਹੀ ਹੈ।
ਦਸ ਹਜ਼ਾਰ ਪਿੱਛੇ ਜਾਨ ਨੂੰ ਜੋਖਿਮ ਦੇ ਵਿੱਚ ਵੀ ਪਾਉਂਦੇ ਆ ਨੌਜਵਾਨ।
ਹਾਂਜੀ।
ਮੈਂ ਕਿਹਾ ਦਸ ਹਜ਼ਾਰ ਦੇ ਪਿੱਛੇ
ਹੂੰ।
ਜਾਨ ਵੀ ਜੋਖਿਮ 'ਚ ਪਾਉਂਦੇ ਆ, ਡਿਊਟੀ ਵੀ ਨਿਭਾਉਂਦੇ ਆ। ਜਦੋਂ ਇਹੋ ਜਿਹੀ ਘਟਨਾ ਵਾਪਰ ਜਾਂਦੀ ਹੈ ਤਾਂ ਫਿਰ ਦੁੱਖ ਸਾਂਝਾ ਕਰਨ ਵਾਸਤੇ ਤਾਂ ਬਹੁਤ ਲੋਕ ਆ ਜਾਂਦੇ।
ਹਾਂਜੀ ਹਾਂਜੀ, ਬਹੁਤ ਦੁੱਖ ਸਾਂਝਾ ਕਰਨ ਵਾਸਤੇ ਤਾਂ ਬਹੁਤ ਆਉਂਦੇ ਆ।
ਮਦਦ
ਹੁਣ ਜਿਸ ਦਿਨ ਉਸ ਦਿਨ 'ਤੇ ਸ ਆਪਣਾ ਕੱਲ੍ਹ ਪਰਸੋਂ ਸੰਸਕਾਰ ਸੀ, ਬਹੁਤ ਨੇਤਾ ਆਏ ਆ, ਅਕਾਲੀ ਦਲ ਪਾਰਟੀ ਦੇ ਵੀ ਆਏ ਆ, ਕੌਂ ਕਾਂਗਰਸ ਦੇ ਵੀ ਆਏ ਆ, ਆਮ ਆਦਮੀ ਪਾਰਟੀ ਦੇ ਕੱਲ੍ਹ ਸਰਦਾਰ ਮਨਜੀਤ ਸਿੰਘ ਸਾਡੇ ਬਿਲਾਸਪੁਰ ਤੋਂ ਐਮ ਐਲ ਏ ਸਾਹਿਬ, ਉਹ ਵੀ ਆਏ ਆ। ਮੇਅਰ ਸਾਹਿਬ ਤਾਂ ਇੱਥੇ ਸਾਡੇ ਨਾਲ ਹੀ ਰਹੇ ਆ, ਅਤੇ ਭੁਪਿੰਦਰ ਸਿੰਘ ਸਾਹੋ ਕੇ ਕਾਂਗਰਸ ਦੇ, ਉਹ ਵੀ ਆ ਕੇ ਗਏ ਆ। ਅਤੇ ਸਾਰੇ ਜਾਣੇ ਅਕਾਲੀ ਪਾਰਟੀ ਦੇ ਜਿਹੜੇ ਇੱਥੇ ਐਮ ਐਲ ਏ ਆਪਣਾ ਐਮ ਪੀ ਖੜ੍ਹੇ ਸੀਗੇ ਧਰਮਕੋਟ ਤੋਂ ਸਰਦਾਰ ਅਮਰਜੀਤ ਸਿੰਘ ਜੀ, ਉਹ ਵੀ ਆ ਕੇ ਗਏ ਆ। ਕਿਉਂਕਿ ਅਸੀਂ ਮੈਂ ਪਹਿਲਾਂ ਤੋਂ ਵੀ ਇਹ ਦੇਖ ਰਿਹਾ ਨਾ, ਅਸੀਂ ਇਹਨਾਂ ਸੰਘਰਸ਼ਾਂ ਦੇ ਵਿੱਚ ਲੰਘੇ ਹਾਂ। ਸੀ ਪੀ ਆਈ ਦੇ ਨਾਲ ਮੇਰਾ ਸੰਬੰਧ ਹੈ, ਜਨਰਲ ਸੈਕਟਰੀ ਮੈਂ ਬ੍ਰਾਂਚ ਦਾ, ਮੈਂ ਨੌ ਸਰਬ ਭਾਰਤ ਨੌਜਵਾਨ ਸਭਾ ਦੇ ਵਿੱਚ ਵੀ ਸੈਕਟਰੀ ਰਿਹਾ। ਇਹ ਗੋਂਗਲੂਆਂ ਤੋਂ ਮਿੱਟੀ ਸਾਰੇ ਝਾੜਦੇ ਆ। ਮੈਂ ਤਾਂ ਨਹੀਂ ਸਮਝਦਾ, ਮੈਂ ਇਹ ਜਿਹੜੀਆਂ ਵਾਅਦੇ ਕਰਦੇ ਆ, ਇਹ ਅਸੀਂ ਤਾਂ ਸਮਝਾਂਗੇ ਵਾਅਦਾ ਜੇ ਵਫਾ ਹੋਊਗਾ ਤਾਂ, ਪਰ ਲੱਗਦਾ ਨਹੀਂ ਗਾ ਕੋਈ ਵੀ ਇਹ ਜਿਹੜੀਆਂ ਕੀਤੀਆਂ, ਕਿਉਂਕਿ ਜਦੋਂ ਇੱਕ ਹੁੰਦਾ ਵੀ ਇਹਨਾਂ ਦਾ ਸੰਸਕਾਰ ਹੋ ਜਾਵੇ, ਇੱਕ ਵਾਰੀ ਭੋਗ ਪੈ ਜਾਵੇ, ਬਸ ਇੱਥੋਂ ਤੱਕ।
ਫਿਰ
ਜਾਂ ਜਿਹੜੇ ਲੀਡਰ ਬੰਦੇ ਆ, ਇਹਨਾਂ ਦਾ ਸਰਕਾਰ ਦਾ ਤਾਂ ਮਕਸਦ ਇਹੀ ਹੁੰਦਾ, ਕੱਚੇ ਮੁਲਾਜ਼ਮ ਨੂੰ ਕੋਈ ਨਹੀਂ ਪੁੱਛਦਾ।
ਇਹ ਹਾਲਾਤ ਨੇ ਪੰਜਾਬ 'ਚ ਕੱਚੇ ਕੱਚੇ ਮੁਲਾਜ਼ਮਾਂ।
ਇਹ ਕੱਚੇ ਮੁਲਾਜ਼ਮਾਂ ਦੇ ਅਤੇ ਮੁਲਾਜ਼ਮਾਂ ਦੇ ਜਿਹੜੇ ਮਾਂ ਪਿਓ, ਉਹਨਾਂ ਦੇ ਵੀ ਇਹ ਆਹੀ ਹਾਲਾਤ।
ਮਾਤਾ ਜੀ, ਦੋ ਮਹੀਨੇ ਪਹਿਲਾਂ ਵਿਆਹ ਹੋਇਆ ਸੀ, ਸੁਪਨੇ ਬੜੇ ਵੱਡੇ ਹੋਣੇ ਆ। ਤੁਸੀਂ ਵੀ ਸੁਪਨੇ ਬੜੇ ਸਜਾਏ ਹੋਣੇ ਆ।
ਬਹੁਤ ਵੱਡੇ ਸੀ ਮੇਰੇ ਪੁੱਤ ਦੇ ਸੁਪਨੇ, ਪਰ ਪੂਰੇ ਨਹੀਂ ਉਹ ਕਰ ਸਕਿਆ। ਦੋ ਮਹੀਨੇ ਕੀ ਮੇਰੇ ਪੁੱਤ ਦੇ ਵਿਆਹ ਹੋਏ ਨੂੰ ਹੋਏ ਸੀ।
ਮੈਂ ਹੁਣ ਜਿਹੜੀ ਮੇਰੀ ਧੀ ਨੂੰਹ ਆ, ਉਹਨੂੰ ਮੈਂ ਕੀ ਆਖਾਂ? ਦੋ ਮਹੀਨੇ ਜਰਨੇ ਬਹੁਤ ਔਖੇ ਆ, ਪਰ ਮੇਰਾ ਬੱਚਾ ਮੈਨੂੰ ਦੁਨੀਆ ਤੋਂ ਮਿਲਣਾ ਨਹੀਂ ਬਾਕੀ ਵਾਪਸ।
ਦੱਸਦਾ ਹੋਣਾ ਤੁਹਾਨੂੰ ਆਪਣੀ ਨੌਕਰੀ ਬਾਰੇ ਵੀ?
ਨੌਕਰੀ ਬਾਰੇ ਉਹਨੂੰ ਫੋਨ ਕੀਤਾ ਸੀ ਰਾਤ ਨੂੰ ਜਦੋਂ ਪਹਿਲੇ ਦਿਨ ਨੌਕਰੀ ਮਿਲੀ ਆ। ਕਹਿੰਦਾ ਮੰਮੀ ਵਧਾਈਆਂ ਮੈਨੂੰ। ਮੈਂ ਕਾਹਦੀਆਂ ਪੁੱਤ, ਮੈਨੂੰ ਪਤਾ ਦੱਸ ਵੀ ਸਹੀ। ਕਹਿੰਦਾ ਮੈਨੂੰ ਐਂ ਕਰਕੇ ਉਹਦੇ 'ਚ ਜੋਬ ਮਿਲ ਗਈ ਆ। ਮੈਂ ਕਿਹਾ ਚੱਲ ਸ਼ੁਕਰ ਆ ਪੁੱਤ ਮਿਲ ਗਈ ਤਾਂ। ਉਹਨੇ ਸਾਰੀਆਂ ਆਪਦੀਆਂ ਪਹਿਲੇ ਦਿਨ ਤੋਂ ਜੋ ਵੀ ਫੋਟੋਆਂ ਵਗੈਰਾ ਕੀਤੀਆਂ ਉੱਥੇ, ਸਾਰੀਆਂ ਮੇਰੇ ਮੋਬਾਇਲ 'ਚ ਪਹੁੰਚੀਆਂ ਵਾ। ਪਰ ਇਹ ਨਹੀਂ ਸੀ ਪਤਾ ਸਾਨੂੰ ਵੀ ਸਾਡੇ ਪੁੱਤ ਨਾਲ ਆਹ ਚਾਂਸ ਪੈ ਜਾਊਗਾ।
ਅੱਜ ਵੀ ਦਰਵਾਜ਼ਾ ਖੜਕਦਾ ਹੋਣਾ ਤਾਂ ਐਂ ਲੱਗਦਾ ਹੋਣਾ ਵੀ ਗਗਨਦੀਪ ਗੇਟ 'ਤੇ ਹੀ ਖੜ੍ਹਾ ਹੋਇਆ।
ਹਾਂਜੀ, ਸਾਨੂੰ ਐਂ ਲੱਗਦਾ ਹੁਣ ਜਿਵੇਂ ਫੋਨ 'ਤੇ ਮੈਨੂੰ ਹਰ ਰੋਜ਼ ਇੱਕ ਤੀਜੇ ਚੌਥੇ ਦਿਨ ਫੋਨ ਕਰਦਾ ਹੁੰਦਾ ਸੀ। ਸਾਨੂੰ ਹਜੇ ਵੀ ਨਹੀਂ ਯਕੀਨ ਮੈਨੂੰ ਵੀ ਮੇਰਾ ਪੁੱਤ ਇਸ ਦੁਨੀਆ 'ਤੇ ਹੈ ਨਹੀਂ। ਪਰ ਸਾਰਾ ਕੁਛ ਆਪਦੇ ਹੱਥੀਂ ਕਰਕੇ ਹਜੇ ਆਪਦੇ ਵਿੱਚ ਯਕੀਨ ਨਹੀਂ ਆਉਂਦਾ ਪਿਆ। ਜੋ ਕੁਛ ਮੇਰੇ ਪੁੱਤ ਨਾਲ ਹੋਈ ਆ, ਉਹ ਕਿਸੇ ਨਾਲ ਨਾ ਹੋਵੇ। ਮੇਰਾ ਪੁੱਤ ਟੈਨਸ਼ਨਾਂ ਨੇ ਲੈ ਲਿਆ ਵੀ ਮੇਰਾ ਮਾਂ ਪਿਓ ਮੇਰਾ ਇਲਾਜ ਕਿਵੇਂ ਕਰਵਾਉਣਗੇ।
ਇਲਾਜ ਦੇ ਵਿੱਚ ਵੀ ਕੋਈ ਮਦਦ ਨਹੀਂ?
ਇਲਾਜ ਦੇ ਵਿੱਚ ਉਹਨਾਂ ਨੇ ਦੂਜੇ ਨੇ ਜਿਹੜੇ ਨਾਲ ਦੇ ਸੀ, ਉਹਨਾਂ ਨੇ ਬਹੁਤ ਮਦਦ ਕੀਤੀ ਆ।
ਸਰਕਾਰ ਵੱਲੋਂ ਮਦਦ ਨਹੀਂ ਕੋਈ ਆਈ।
ਸਰਕਾਰ ਵੱਲੋਂ ਮਦਦ ਨਹੀਂ।
ਹਾਂ ਨਾ, ਉਹ ਮਦਦ ਸਾਰੀ ਬਹੁਤ ਹੋ ਗਈ, ਕੋਈ ਕਮੀ ਪੈਸੇ ਨਹੀਂ ਰਹਿਣ ਦਿੱਤੀ ਇਹਨਾਂ ਨੇ, ਜਿਹੜੇ ਮੁੰਡੇ ਨਾਲ ਕੰਮ ਕਰਦੇ ਸੀ। ਹਾਂਜੀ, ਹਾਂ, ਮੇਅਰ ਮਤਲਬ ਬਲਜੀਤ ਸਿੰਘ ਚਾਨੀ ਮੇਅਰ ਮੋਗੇ ਦੇ, ਉਹਨਾਂ ਨੇ ਬੜੀ ਮਦਦ ਕੀਤੀ। ਹੁਣ ਤੱਕ ਸਾਡੇ ਕੋਲ ਆਉਂਦੇ ਆ। ਉਹਨਾਂ ਨੇ ਬੜੀ ਹੋਰ ਵੀ ਪਾਸੇ ਆਸੇ ਤੋਂ ਮਦਦ ਹੋਈ, ਪਰ ਸਰਕਾਰ ਵੱਲੋਂ ਕੋਈ ਐਲਾਨ ਨਹੀਂ ਹੋਇਆ ਵੀ ਤੁਹਾਨੂੰ ਇਸ ਤਰ੍ਹਾਂ ਵੀ ਇੰਨੇ ਪੈਸੇ ਦਿੱਤੇ ਜਾਣਗੇ ਜਾਂ ਕੋਈ ਨੌਕਰੀ ਦਿੱਤੀ ਜਾਊ, ਸਰਕਾਰ ਵੱਲੋਂ ਕੋਈ ਨਹੀਂ।
ਜਿਵੇਂ ਜੀ ਆਹ ਸ਼ਰਾਬ ਨਾਲ ਜਿਹੜੇ ਮਰੇ ਆ, ਭਗਵੰਤ ਮਾਨ ਸਾਹਿਬ ਨੇ ਉਹਨਾਂ ਨੂੰ ਦਸ ਲੱਖ ਰੁਪਈਆ ਨੌਕਰੀ ਦਾ ਐਲਾਨ ਤੁਰੰਤ ਕਰ ਦਿੱਤਾ, ਜਦੋਂ ਕਿ ਜਿਹੜੇ ਸ਼ਰਾਬ ਨਾਲ ਮਰੇ ਆ।
ਹਾਂਜੀ ਹਾਂਜੀ।
ਜਿਹੜਾ ਇੱਕ ਬੰਦਾ ਕਿਸਾਨ ਦੀ ਅੱਗ ਬੁਝਾਉਣ ਵਾਸਤੇ ਗਿਆ, ਖੇਤ ਨੂੰ ਲੱਗੀ ਦੀ ਅਨਾਜ ਨੂੰ ਬਚਾਉਣ ਵਾਸਤੇ ਗਿਆ, ਉਹਦੇ ਵਾਸਤੇ ਕੋਈ ਐਲਾਨ ਨਹੀਂ ਕੀਤਾ, ਕੋਈ ਉਹਦੇ ਵਾਸਤੇ ਹਾਅ ਦਾ ਨਾਅਰਾ ਵੀ ਨਹੀਂ ਮਾਰਿਆ। ਭਗਵੰਤ ਮਾਨ ਤਾਂ ਨੇ ਉਹਨਾਂ ਦਾ ਕਹਿਣਾ ਬਣਦਾ ਸੀ, ਫਰਜ਼ ਬਣਦਾ ਸੀ ਇਹਨਾਂ ਦਾ ਵੀ ਇੱਕ ਵਾਰੀ ਆਉਂਦੇ ਉੱਥੇ ਜੇਰੇ ਇਲਾਜ ਲੁਧਿਆਣੇ ਪਏ ਸੀ।
ਮੈਂ ਕਹਿੰਦਾ ਇਲਾਜ ਇਲਾਜ ਐਲਾਨ ਨਾ ਕਰਦੇ, ਇਲਾਜ 'ਚ ਹੀ ਮਦਦ ਹੋ ਜਾਂਦੀ ਕੋਈ।
ਹਾਂਜੀ ਹਾਂਜੀ ਉਸ ਟਾਈਮ ਅਸੀਂ ਲੁਧਿਆਣੇ ਸੀਗੇ। ਤਿੰਨ ਭਗਵੰਤ ਮਾਨ ਸਾਹਿਬ ਨੇ ਉੱਥੇ ਆਉਣਾ ਸੀ। ਤਿੰਨ ਦਿਨ ਦੋ ਉਹਨਾਂ ਨੇ ਆਪਦਾ ਜਿਹੜਾ ਸੀਗਾ ਦੌਰਾ ਰੱਦ ਕੀਤਾ। ਅਸੀਂ ਇੰਤਜ਼ਾਰ ਕਰਦੇ ਰਹੇ ਵੀ ਆਉਣਗੇ, ਅਸੀਂ ਉਹਨਾਂ ਨਾਲ ਕੋਈ ਗੱਲਬਾਤ ਕਰਾਂਗੇ। ਅਖੀਰ ਜਦੋਂ ਸਾਨੂੰ ਡੈੱਡ ਬੋਡੀ ਮਿਲ ਗਈ, ਹੁਣ ਮਗਰੋਂ ਆਉਣ ਜਾਂ ਨਾ ਆਉਣ, ਉਸ ਦਿਨ ਵੀ ਅਸੀਂ ਜਿਹੜਾ ਇੰਤਜ਼ਾਰ ਕਰਦੇ ਰਹੇ ਹਾਂ, ਅਸੀਂ ਦੋ ਵਜੇ ਤੱਕ ਵੀ ਆਉਣਗੇ। ਫਿਰ ਜਦੋਂ ਪਤਾ ਲੱਗ ਗਿਆ ਵੀ ਭਗਵੰਤ ਮਾਨ ਸਾਹਿਬ ਨਹੀਂ ਆ ਰਿਹਾ, ਅੱਜ ਦਾ ਦੌਰਾ ਰੱਦ ਹੋ ਗਿਆ, ਫਿਰ ਸਾਨੂੰ ਅਸੀਂ ਮੇਅਰ ਸਾਹਿਬ ਸੀਗੇ ਉੱਥੇ, ਡੈੱਡ ਬੋਡੀ ਲੈ ਕੇ ਅਸੀਂ ਉੱਥੋਂ ਤੁਰ ਪਏ। ਮੋਗਾ ਹੋਸਪਿਟਲ ਦੇ ਵਿੱਚ ਲਿਆਂਦਾ, ਇੱਥੋਂ ਪੋਸਟਮਾਰਟਮ ਤੋਂ ਬਾਅਦ ਘਰੇ ਲੈ ਕੇ ਆ ਗਏ।
ਮਾਤਾ ਜੀ ਦੱਸਦੇ ਹੋਣੇ ਆ ਵੀ ਅਸੀਂ ਲੋਕਾਂ ਦੀ ਜਾਨ ਬਚਾਉਂਦੇ ਹਾਂ, ਅਸੀਂ ਬੜੇ ਲੋਕਾਂ ਨੂੰ ਅੱਗ ਦੇ ਵਿੱਚੋਂ ਕੱਢ ਕੇ ਲਿਆਂਦੇ ਹਾਂ। ਇਹੋ ਜਿਹੀਆਂ ਗੱਲਾਂ ਵੀ ਤੁਹਾਡੇ ਨਾਲ ਬੜੀਆਂ ਸ਼ੇਅਰ ਕਰਦੇ ਹੋਣੇ, ਕਿਉਂਕਿ ਮਾਂ ਨਾਲ ਬੰਦਾ ਇਹੋ ਜਿਹੀਆਂ ਗੱਲਾਂ ਕਰ ਹੀ ਲੈਂਦਾ।
ਹਾਂ ਵੀਰੇ, ਬਹੁਤ ਕਰਦਾ ਸੀ। ਬਾਘੇ ਪੁਰਾਣੇ ਵੀ ਲੱਗੀ ਸੀ ਅੱਗ, ਉਦੋਂ ਵੀ ਦੱਸਦਾ ਸੀ, ਕਹਿੰਦਾ ਮੰਮੀ ਅਸੀਂ ਫਲਾਨੇ ਥਾਂ 'ਤੇ ਆਏ ਸੀ ਅੱਗ ਬੁਝਾਉਣ ਅਤੇ ਵੀ ਪਰ ਅਸੀਂ ਬੁਝਾ ਕੇ ਚਲੇ ਗਏ ਹਾਂ। ਅਤੇ ਮੁੜ ਕੇ ਉਹਨੇ ਕਹਿਣਾ ਹਰ ਇੱਕ ਕੋਈ ਕਿਤੇ ਜਾਣਾ ਆਉਣਾ, ਉਹਨੇ ਸਾਰਾ ਕੁਝ ਦੱਸਦਾ ਹੁੰਦਾ ਸੀ। ਐਂ ਨਹੀਂ ਵੀ ਕੋਈ ਗੱਲ 'ਚ ਉਹਨੇ ਕਦੇ ਲੁਕੋ ਰੱਖਿਆ ਸਾਡੇ ਤੋਂ। ਪਰ ਆਹ ਜਦੋਂ ਇਹਨਾਂ ਘਰਾਂ ਇਹ ਨਹੀਂ ਸੀ ਸਾਨੂੰ ਪਤਾ ਵੀ ਸਾਡਾ ਪੁੱਤ ਵੀ ਇਸ ਤਰ੍ਹਾਂ ਸਾਡੇ ਤੋਂ ਖੋਹਿਆ ਜਾਊਗਾ।
ਉਹ ਧੀ ਦੇ ਵੀ ਕੀ ਹਾਲਾਤ ਉਹ ਧੀ ਦੇ ਵੀ ਕੀ ਹਾਲਾਤ ਹੋਣੇ ਆ ਜਿਹਦਾ ਸਿਰ ਦਾ ਸਾਈਂ ਦੋ ਮਹੀਨੇ 'ਚ ਹੀ ਚਲਾ ਗਿਆ।
ਬਸ ਵੀਰੇ, ਕੀ ਕਹੀਏ ਹੁਣ, ਉਹ ਵਿਚਾਰੀ ਉਦੋਂ ਔਖੀ ਹੋ ਗਈ, ਨਾ ਉਹ ਪਾਸੇ ਦੀ ਨਾ ਉਹ ਪਾਸੇ ਦੀ ਰਹੀ।
ਇਹੋ ਜਿਹੇ ਮੌਕਿਆਂ 'ਤੇ ਸਵਾਲ ਜ਼ਰੂਰ ਸਾਡੇ ਵੀ ਖਤਮ ਹੋ ਜਾਂਦੇ ਆ, ਪਰ ਗੱਲ ਇਹ ਵਾ ਵੀ ਗਗਨਦੀਪ ਹੁਣ ਸਾਡੇ 'ਚ ਨਹੀਂ ਰਿਹਾ। ਸ਼ਾਇਦ ਇਹ ਖਬਰ ਤੁਸੀਂ ਪੜ੍ਹੀ ਹੋਵੇ, ਪੜ੍ਹ ਕੇ ਇਗਨੋਰ ਵੀ ਕਰ ਦਿੱਤੀ ਹੋਵੇ, ਸ਼ਾਇਦ ਤੁਹਾਡੇ ਵਾਸਤੇ ਛੋਟੀ ਖਬਰ ਵੀ ਹੋਵੇ ਕਈਆਂ ਵਾਸਤੇ, ਪਰ ਹਾਂ, ਪੰਜਾਬ ਦਾ ਇੱਕ ਨੌਜਵਾਨ ਜਿਹੜਾ ਉਹ ਇਸ ਤਰੀਕੇ ਨਾਲ ਚਲਾ ਗਿਆ। ਅਤੇ ਅੱਜ ਪਰਿਵਾਰ ਮੇਰੇ ਨਾਲ ਬੈਠਾ, ਪਰਿਵਾਰ ਨਾਲ ਗੱਲਬਾਤ ਕੀਤੀ ਆ, ਅਤੇ ਮੈਂ ਕਹਾਂਗਾ ਵੀ ਇਹਨਾਂ ਨੂੰ ਉਸਦੇ ਖਰਚੇ ਜਿਹੜਾ ਇਲਾਜ ਦਾ ਖਰਚਾ ਹੋਇਆ, ਉਹ ਵੀ ਨਾਲ ਜਿਹੜੇ ਕੰਮ ਕਰਦੇ ਸੀ ਉਹਨਾਂ ਨੇ ਇਕੱਠਾ ਕੀਤਾ, ਜਾਂ ਚਲੋ ਲੋਕਲ ਲੀਡਰਸ ਨੇ ਜਿਹੜਾ ਕਿਸੇ ਤਰੀਕੇ ਨਾਲ ਮਦਦ ਕੀਤੀ, ਉਹ ਬੜੀ ਵਧੀਆ ਗੱਲ ਹੈ ਜਿੰਨਾ ਜਿਨ੍ਹਾਂ ਨੇ ਕੀਤੀ। ਪਰ ਕੀ ਇਹਨਾਂ ਲੋਕਾਂ ਦੀ ਸੇਫਟੀ ਵੱਲ ਧਿਆਨ ਨਹੀਂ ਦੇਣਾ ਚਾਹੀਦਾ? ਜਿਹੜੇ ਲੋਕਾਂ ਨੂੰ ਬਚਾਉਂਦੇ ਆ, ਲੋਕਾਂ ਦੀ ਜ਼ਿੰਦਗੀ ਬਚਾਉਂਦੇ ਆ, ਕਿ ਉਹਨਾਂ ਦੀ ਜ਼ਿੰਦਗੀ ਬਚਾਉਣ ਵਾਸਤੇ ਕੋਈ ਭੱਤੇ ਜਾਂ ਕੁਛ ਨਹੀਂ ਹੋਣਾ ਚਾਹੀਦਾ? ਕਿ ਉਹਨਾਂ ਦੇ ਇਲਾਜ ਵਾਸਤੇ ਕੋਈ ਰਾਸ਼ੀ ਨਹੀਂ ਦਿੱਤੀ ਜਾਣੀ ਚਾਹੀਦੀ? ਤਾਂ ਜੇ ਉਹ ਚਲੇ ਜਾਂਦੇ ਆ, ਕਿਉਂਕਿ ਬਾਅਦ 'ਚੋਂ ਗੱਲ ਕਹਿ ਦਿੱਤੀ ਜਾਂਦੀ ਹੈ ਇਹ ਤਾਂ ਮੁਲਾਜ਼ਮ ਕੱਚਾ ਸੀ, ਇਹ ਤਾਂ ਮੁਲਾਜ਼ਮ ਪੱਕਾ ਸੀ। ਕੱਚਾ ਸੀ ਜਾਂ ਪੱਕਾ ਸੀ, ਪਰ ਅਸਲ ਦੇ ਵਿੱਚ ਇਨਸਾਨ ਤਾਂ ਸੀ।
ਡਿਊਟੀ ਤਾਂ ਉਹ ਪੱਕੇ ਵਾਲੀ ਕਰਦਾ ਪਿਆ ਸੀ, ਡਿਊਟੀ ਤਾਂ ਉਹਨੇ ਕੱਚੇ ਵਾਲੀ ਨਹੀਂ ਕੀਤੀ ਸੀ। ਤੁਹਾਡੇ ਨਾਲ ਗੱਲ ਕਈ ਵਾਰੀ ਹੋਈ ਹੋਣੀ ਹੈ, ਕਈ ਵਾਰੀ ਕਹਿੰਦੇ ਵੀ ਹੋਣਾ ਮੈਂ ਪੱਕਾ ਹੋ ਜਾਊਂਗਾ, ਮੈਂ ਜਲਦੀ ਪੱਕਾ ਹੋ ਜਾਊਂਗਾ, ਇਹ ਵੀ ਗੱਲਾਂ ਕਰਦਾ ਹੋਣਾ।
ਹਾਂਜੀ, ਬੜਾ ਕਹਿੰਦਾ ਸੀ ਪੱਕਾ ਹੋ ਜਾਊਗਾ, ਮੇਰੇ ਪੈਸੇ ਵੱਧ ਜਾਣਗੇ ਅਤੇ ਫਿਰ ਆਪਾਂ ਬੜਾ ਸੋਚਿਆ ਗੱਡੀ ਲਊਂਗਾ ਕਹਿੰਦਾ ਪਹਿਲਾਂ ਮੈਂ।
ਹੁਣ ਤਾਂ ਬੜਿਆਂ ਨੇ ਕਿਹਾ ਵੀ ਹੋਣਾ ਵੀ ਅਸੀਂ ਨਾਲ ਖੜ੍ਹੇ ਹਾਂ, ਅਸੀਂ ਕਰਾ ਦਾਂਗੇ, ਇਹੋ ਜਿਹੀ ਗੱਲਾਂ ਵੀ ਬੜਿਆਂ ਨੇ ਕੀਤੀਆਂ।
ਬਹੁਤ ਕੀਤੀਆਂ ਜੀ, ਸਭ ਨੇ ਕੀਤੀਆਂ। ਮੇਅਰ ਸਾਹਿਬ ਨੇ ਸਾਨੂੰ ਭਰੋਸਾ ਦਵਾਇਆ, ਸਾਡੇ ਐਮ ਐਲ ਏ ਸਾਹਿਬ ਕੱਲ੍ਹ ਆਏ ਸੀ ਮਨਜੀਤ ਜੀ, ਉਹਨਾਂ ਨੇ ਸਾਨੂੰ ਭਰੋਸਾ ਦਵਾਇਆ ਵੀ ਤੁਹਾਡੇ ਜਿਹੜਾ ਛੋਟਾ ਬੇਟਾ ਵੀ ਅਸੀਂ ਉਹਨੂੰ ਪੱਕੀ ਨੌਕਰੀ ਦਵਾਵਾਂਗੇ। ਅਸੀਂ ਉਸ ਵਿਸ਼ਵਾਸ 'ਤੇ, ਅਸੀਂ ਉਸ ਯਕੀਨ 'ਤੇ ਉਹਨਾਂ ਦੇ ਖੜ੍ਹੇ ਹੋਏ ਹਾਂ। ਚਲੋ ਸਾਡੇ ਇਲਾਕੇ ਦਾ ਐਮ ਐਲ ਏ ਆ, ਸਾਡਾ ਘਾਟਾ ਤਾਂ ਉਹ ਜ਼ਿੰਦਗੀ ਸਾਰਾ ਨਹੀਂ ਪੂਰਾ ਹੋ ਸਕਦਾ, ਉਹਨਾਂ ਤੋਂ ਵੀ ਨਹੀਂ ਹੋ ਸਕਦਾ ਉਹਨਾਂ ਨੂੰ, ਪਰ ਇਹ ਕਹਿੰਦੇ ਆ ਵੀ ਤੁਹਾਡੇ ਕੁਛ ਨਾ ਕੁਛ ਅਸੀਂ ਮੱਲ੍ਹਮ ਲਾਵਾਂਗੇ ਅਤੇ ਤੁਹਾਡਾ ਜਿਹੜਾ ਬੱਚਾ ਛੋਟਾ ਉਹਨੂੰ ਅਸੀਂ ਪੱਕੇ ਤੌਰ 'ਤੇ ਨੌਕਰੀ ਦੇਵਾਂਗੇ। ਅਸੀਂ ਉਹਨਾਂ ਦੇ ਇਸ ਯਕੀਨ ਦੇ ਉੱਤੇ ਆ ਕੇ ਸੰਸਕਾਰ ਕੀਤਾ ਜਾਂ ਮਤਲਬ ਅਸੀਂ ਉਹਨਾਂ ਦੇ ਕਹਿਣੇ 'ਤੇ ਚੱਲ ਰਹੇ ਹਾਂ। ਬਿਲਕੁਲ ਧਿਆਨ 'ਚ ਆ, ਉਹ ਕਹਿੰਦੇ ਆ ਵੀ ਕਰਾਵਾਂਗੇ। ਚਲੋ ਅਸੀਂ ਵੀ ਇਸ ਗੱਲ 'ਤੇ ਹੁਣ ਸਾਨੂੰ ਸਾਡੇ ਕੋਲ ਯਕੀਨ ਕਰਨ ਤੋਂ ਬਿਨਾਂ ਹੋਰ ਕੁਛ ਹੈ ਵੀ ਹੈ ਨਹੀਂ। ਅਸੀਂ ਸਿਰਫ ਯਕੀਨ ਹੀ ਕਰ ਸਕਦੇ ਹਾਂ। ਸਾਡੇ ਕੋਲ ਕੀ ਹੈ ਇਸ ਟਾਈਮ? ਜੋ ਸਾਡਾ ਸੀਗਾ ਗਿਆ। ਦੁੱਖ ਆ ਸਾਨੂੰ ਇਸ ਗੱਲ ਦਾ ਬਹੁਤ, ਜੋ ਸਾਡੇ ਵੱਡੇ ਭਰਾ ਨੂੰ ਘਾਟਾ ਪਿਆ, ਬਹੁਤ ਵੱਡਾ ਘਾਟਾ, ਨਾ ਪੂਰਾ ਹੋਣ ਵਾਲਾ ਘਾਟਾ। ਪਰ ਅਸੀਂ ਫਿਰ ਵੀ ਸਰਕਾਰਾਂ ਨੂੰ ਵੀ ਕਹਿੰਦੇ ਹਾਂ ਵੀ ਇਸ ਗੱਲਾਂ 'ਤੇ ਹੋਰ ਬੱਚਿਆਂ ਦਾ ਵੀ ਖਿਆਲ ਕਰੋ, ਸਾਡਾ ਤਾਂ ਗਿਆ, ਬਾਕੀਆਂ ਦਾ ਜ਼ਰੂਰ ਖਿਆਲ ਕਰੋ, ਉਹ ਵੀ ਸਾਡੇ ਬੱਚੇ ਆ। ਪਰ ਅਸੀਂ ਬੇਨਤੀ ਕਰਦੇ ਹਾਂ ਸਰਕਾਰ ਨੂੰ, ਭਗਵੰਤ ਸਿੰਘ ਮਾਨ ਨੂੰ, ਵੀ ਚਲੋ ਜੋ ਕੁਛ ਹੋਣਾ ਸੀ ਹੋ ਗਿਆ, ਪਰ ਸਾਡੇ ਬੇਟੇ ਨੂੰ ਪੱਕੇ ਤੌਰ 'ਤੇ ਨੌਕਰੀ ਦਿੱਤੀ ਜਾਵੇ ਅਤੇ ਬਾਕੀਆਂ ਦਾ ਵੀ ਖਿਆਲ ਰੱਖਿਆ ਜਾਵੇ, ਦੂਜਿਆਂ ਨੂੰ ਵੀ ਜਿਵੇਂ ਵੀ ਹੁੰਦਾ ਉਹਨਾਂ ਦਾ ਵੀ ਪੂਰਾ ਖਿਆਲ ਰੱਖਿਆ ਤਾਂ ਹਰ ਸੇਫਟੀ ਉਹਨਾਂ ਨੂੰ ਦਿੱਤੀ ਜਾਵੇ। ਇਹ ਛੋਟੀਆਂ ਛੋਟੀਆਂ ਗੱਲਾਂ
ਮੇਨ ਗੱਲ ਹੈ ਸੇਫਟੀ ਇਸ਼ੂ, ਬੜੀ ਵੱਡੀ ਗੱਲ ਆ। ਜੇ ਆਪਾਂ ਇਸ ਕੇਸ ਦੀ ਗੱਲ ਕਰਦੇ ਹਾਂ ਨਾ, ਤਾਂ ਸ਼ਾਇਦ ਉਹਦੇ ਕੋਲ ਸੇਫਟੀ ਪ੍ਰੀਕੋਸ਼ਨ ਸਾਰੇ ਹੁੰਦੇ, ਉਹਦੇ ਕੋਲ ਸੇਫਟੀ ਕਿੱਟ ਹੁੰਦੀ, ਕਿਉਂਕਿ ਕੀ ਸੇਫਟੀ ਕਿੱਟ ਉਹਨੂੰ ਦਿੱਤੀ ਨਹੀਂ ਗਈ ਸੀ ਜਾਂ ਕੀ ਚੱਕਰ ਕੀ ਸੀ, ਜਾਂ ਸੇਫਟੀ ਕਿੱਟ ਇਹਨਾਂ ਕੋਲ ਹੁੰਦੀਆਂ ਹੀ ਨਹੀਂ?
ਬਿਲਕੁਲ, ਸਾਨੂੰ ਜਿੰਨਾ ਪਤਾ ਲੱਗਿਆ, ਸਾਨੂੰ ਉਹਦੀ ਸਾਡੀ ਨੂੰਹ ਰਾਣੀ ਤੋਂ ਸਾਨੂੰ ਪਤਾ ਲੱਗਿਆ ਇਸ ਗੱਲ ਦਾ ਵੀ ਉਹਦਾ ਥੋੜ੍ਹਾ ਜਿਹਾ ਸਰੀਰ ਹੈਲਥੀ ਸੀ, ਭਾਰਾ ਸੀ ਮੁੰਡਾ, ਜਰਵਾਣਾ ਸੀ ਪੂਰਾ। ਉਹਨਾਂ ਨੇ ਇੱਕ ਦੋ ਵਾਰੀ ਉਹਨੇ ਆਪਦੇ ਮਹਿਕਮੇ 'ਚ ਗੱਲ ਵੀ ਕੀਤੀ ਹੈ, ਜਿਹੜੀ ਸਾਨੂੰ ਹੁਣ ਛੋਟੀਆਂ ਛੋਟੀਆਂ ਗੱਲਾਂ ਪਤਾ ਲੱਗਦਾ ਜਿਵੇਂ ਜਿਵੇਂ ਸਾਨੂੰ ਇਹ ਗੱਲਾਂ ਹੋ ਰਹੀਆਂ। ਉਹਨਾਂ ਨੇ ਆਖਿਆ ਸੀਗਾ ਵੀ ਸ ਮੇਰੀ ਮੇਰੀ ਕਿੱਟ ਆ ਉਹ ਮੇਰੇ ਪੂਰੀ ਫਿੱਟ ਨਹੀਂ ਆ ਰਹੀ, ਅਤੇ ਉਹਨਾਂ ਨੇ ਆਪਦੇ ਮਹਿਕਮੇ ਦੇ ਵਿੱਚ ਕਿਹਾ ਵੀ ਮੈਨੂੰ ਮੇਰੀ ਜਿਹੜੀ ਕਿੱਟ ਆ ਉਹ ਤੁਸੀਂ ਸੈੱਟ ਕਰਕੇ ਦਿਓ। ਚਲੋ ਉਹਨਾਂ ਤੋਂ ਨਹੀਂ ਹੋਈ ਸੈੱਟ। ਹੁਣ ਇਹ ਗੱਲਾਂ ਦਾ ਸਾਨੂੰ ਵੀ ਨਹੀਂ ਲੱਗਦਾ ਕੋਈ ਬਾਹਲਾ ਵੱਡਾ ਫਾਇਦਾ, ਪਰ ਅਸੀਂ ਇਹ ਕਹਿੰਦੇ ਹਾਂ ਵੀ ਸਰਕਾਰ ਨੂੰ ਜਿਹੜੇ ਹੁਣ ਹੋਰ ਬੱਚੇ ਆ, ਹੋਰ ਨੌਜਵਾਨ, ਉਹਨਾਂ ਨੂੰ ਇਸ ਗੱਲ ਤੋਂ ਬਚਾਇਆ ਜਾ ਸਕੇ ਅਤੇ ਇਸ ਪਰਿਵਾਰ ਦੇ ਜ਼ਰੂਰ ਮੱਲ੍ਹਮ ਲਾਉਣ, ਜ਼ਰੂਰ ਇਸ ਬੱਚੇ ਦਾ ਖਿਆਲ ਕਰਨ। ਉਹ ਤਾਂ ਕੋਈ ਘਾਟੇ ਵਾਲੀ ਤਾਂ ਗੱਲ ਅਸੀਂ ਵੀ ਕਹਿੰਦੇ ਹਾਂ ਵਾਰ ਵਾਰ ਨਹੀਂ ਪੂਰਾ ਹੋ ਸਕਦਾ, ਕਿਸੇ ਹਾਲਤ 'ਚ ਨਹੀਂ ਪੂਰਾ ਹੋ ਸਕਦਾ। ਚਲੋ ਇੰਨਾ ਕੁ ਹੋਊਗਾ ਵੀ ਜੇ ਸਾਨੂੰ ਭੋਗ ਤੱਕ ਸਾਡੇ ਬੱਚੇ ਨੂੰ ਨੌਕਰੀ ਦਿੰਦੇ ਆ, ਪੱਕੇ ਤੌਰ 'ਤੇ ਦਿੰਦੇ ਆ, ਇੰਨਾ ਕੁ ਤਾਂ ਸਾਡੇ ਬਾਰੇ ਜ਼ਰੂਰ ਸੋਚੇ ਸਰਕਾਰ। ਅਸੀਂ ਇਸ ਗੱਲ ਦੀ ਬੇਨਤੀ ਕਰਦੇ ਹਾਂ।
ਇਸ ਗੱਲ ਦਾ ਜ਼ਰੂਰ ਧਿਆਨ ਰੱਖਣ। ਚਲੋ ਅੱਗੇ ਜੋ ਫਿਰ ਹੋਊਗਾ ਫਿਰ ਵੇਖਾਂਗੇ, ਜੋ ਹੋਊਗਾ ਫਿਰ ਕਰਾਂਗੇ ਜੀ।
ਗਗਨਦੀਪ ਦੀ ਕਹਾਣੀ, ਗਗਨਦੀਪ ਦਾ ਪਰਿਵਾਰ ਹੈ, ਗਗਨਦੀਪ ਦੇ ਮਾਤਾ ਪਿਤਾ ਨਾਲ ਅਸੀਂ ਗੱਲਬਾਤ ਕੀਤੀ ਆ। ਯਕੀਨ ਤਾਂ ਕਿਸੇ ਨੂੰ ਕੀ ਹੋਣਾ ਵੀ ਉਹਨਾਂ ਦਾ ਪੁੱਤ ਜਿਹੜਾ ਚਲਾ ਗਿਆ, ਪਰ ਹੁਣ ਇਹ ਦੇਖ ਸਕਦੇ ਹੋ ਪਰਿਵਾਰ ਦੇ ਕੀ ਹਾਲਾਤ ਹੋਏ। ਤੇ ਇਹ ਵੀ ਕਹਾਂਗਾ ਵੀ ਸਰਕਾਰਾਂ ਨੂੰ ਜ਼ਰੂਰ ਇੱਧਰ ਵੀ ਦੇਖਣਾ ਚਾਹੀਦਾ, ਇਹਨਾਂ ਦੀ ਵੀ ਜਿੰਨੀ ਮਦਦ ਹੋ ਸਕੇ ਉਨੀ ਜ਼ਰੂਰ ਜਿਹੜੀ ਹੈ ਕਰਨੀ ਚਾਹੀਦੀ ਹੈ। ਸੋ ਤੁਹਾਡੇ ਨਾਲ ਇਹ ਜਾਣਕਾਰੀ ਜਿਹੜੀ ਹੈ ਹੁਣ ਅਸੀਂ ਉਹ ਸਾਂਝੀ ਕਰ ਦਿੱਤੀ ਹੈ।